ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਬਖਤਗੜ੍ਹ, ਇਧਰ ਟੱਲੇਵਾਲ, ਠੀਕ ਹੈ ਜੀ। ਬਾਈ ਕੋਲ ਝੋਟਾ ਮੋਹਰਾ ਨਸਲ ਦਾ, ਬਹੁਤ ਹੀ ਸੋਹਣਾ, ਤੇ ਬਾਕੀ ਕੱਦ ਕਾਠ ਦੇਖ ਸਕਦੇ ਹੋ, ਸਿੰਗ ਸੁੰਗ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ?
ਜਗਦੇਵ ਸਿੰਘ ਜੀ।
ਪਿੰਡ?
ਭੋਤਨਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ, ਨੰਬਰ ਭਰਾ ਦੱਸੋ ਆਪਣਾ।
98761 ਜੀ 47580।
ਠੀਕ ਹੈ ਜੀ। ਹਾਂਜੀ ਬਾਈ, ਝੋਟਾ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦਾ ਹੋ ਗਿਆ ਆਪਣਾ?
ਝੋਟਾ ਜੀ 4.25 ਸਾਲ ਦਾ ਹੋ ਗਿਆ ਜੀ।
4.25 ਸਾਲ ਦਾ। ਤੇ ਰੇਟ ਭਰਾ ਦਾ?
ਰੇਟ ਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓਗੇ ਜੀ?
ਹਾਂਜੀ।
ਹਾਂ, ਤੋਰ ਦੋ ਲੰਮਾ, ਇਧਰ ਨੂੰ ਤੋਰ ਲਓ ਜੀ। ਲਓ ਭਰਾ, ਪੂਰਾ ਤਰ੍ਹਾਂ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਫੇਸ ਕੁਆਲਿਟੀ, ਬਿਊਟੀ ਸੋਹਣਾ, ਠੀਕ ਹੈ ਜੀ। ਲਓ ਜੀ, ਟੈਸਟੀਕਲ ਵੀ ਤੁਹਾਨੂੰ ਦਿਖਾਉਣੇ ਆ। ਰੋਕ ਲਓ ਜੀ ਮਾੜਾ ਜਿਹਾ। ਲਓ ਜੀ, ਟੈਸਟੀਕਲ ਦੇਖ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਇਧਰ ਨੂੰ। ਫੇਸ ਬਿਊਟੀ, ਲੈ ਜਾਓ ਬੰਨ ਦੋ ਬਸ ਉੱਥੇ।
ਠੀਕ।
ਲਓ ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਕ੍ਰਾਸ ਤਾਂ ਕਰਦਾ ਵੀਰੇ, ਹਨਾ?
ਹਾਂਜੀ ਹਾਂਜੀ, ਕਰਾਓ।
ਠੀਕ ਹੈ, ਠੀਕ ਹੈ। ਲਓ ਭਰਾ, ਰੇਟ ਬਾਈ ਜੀ ਕਹਿੰਦੇ ਫੋਨ ਤੇ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਹਾਂਜੀ ਬਾਈ, ਰਿਜ਼ਲਟ ਆਹ ਜੀ ਆਪਣੇ ਇਹਦਾ?
ਹਾਂਜੀ ਹਾਂਜੀ, ਇਹਦੀ ਕੱਟੀ ਹੈ ਜੀ।
ਇਹਦੀ ਕੱਟੀ ਆ?
ਹਾਂਜੀ।
ਇਹ ਝੋਟੇ ਦੀ ਆਪਣੇ ਦੀ?
ਹਾਂਜੀ।
ਠੀਕ ਹੈ ਜੀ, ਆਹ ਦੇਖ ਸਕਦੇ ਭਰਾ। ਕਿੰਨੇ ਟਾਈਮ ਦੀ ਹੋਈ ਬਾਈ ਇਹ?
ਇਹ 29 ਦਿਨਾਂ ਦੀ ਹੈ ਜੀ।
29 ਦਿਨਾਂ ਦੀ ਹੈ, ਲੈ ਦੇਖ ਸਕਦੇ ਭਰਾ, ਰਿਜ਼ਲਟ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਉਹਨਾਂ ਦਿਖਾ ਦਿਓ ਫੇਸ ਕੁਆਲਿਟੀ ਦੀ। ਠੀਕ ਹੈ ਜੀ, ਦੇਖ ਸਕਦੇ ਹੋ ਰਿਜ਼ਲਟ ਬਹੁਤ ਵਧੀਆ ਇਹਦਾ। ਤੇ ਪੱਠ ਪੜ ਆ ਦੇਖ ਆਪ ਦਿੱਤੀ ਲੈ ਗਿਆ ਇਹ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭੋਤਨਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.